ਹਾਂਜੀ, ਅੱਜ ਆਪਣਾ ਆਇਆ ਮਾਰਨਿੰਗ ਦੇ ਵਿੱਚ ਪਾਰਸਲ। ਪਾਰਸਲ ਮੈਂ ਕਾਫੀ ਦਿਨਾਂ ਤੋਂ ਆਰਡਰ ਕੀਤਾ ਹੋਇਆ ਸੀਗਾ। ਆਉਂਦੇ ਆਉਂਦਿਆਂ ਦੇਖੋ ਕਿੰਨਾ ਟਾਈਮ ਲੱਗ ਗਿਆ ਇਸ ਵਾਰੀ। ਨਹੀਂ ਤਾਂ ਜਦੋਂ ਵੀ ਆਪਾਂ ਕੋਈ ਵੀ ਚੀਜ਼ meesho ਤੋਂ ਆਰਡਰ ਕਰਦੇ ਹਾਂ ਤਾਂ ਜਲਦੀ ਆ ਜਾਂਦੀ ਹੈ। ਇਸ ਵਾਰੀ ਕਾਫੀ ਟਾਈਮ, ਕਾਫੀ ਦਿਨ ਲੱਗ ਗਏ। 2-3 ਦਿਨਾਂ ਦੇ ਵਿੱਚ ਹੀ, ਕਈ ਵਾਰ ਤਾਂ ਕੋਈ ਚੀਜ਼ ਹੈ ਜਿਹੜੀ ਜਲਦੀ ਆਉਂਦੀ ਹੈ ਤਾਂ 2-3 ਦਿਨਾਂ ਦੇ ਵਿੱਚ ਹੀ ਆ ਜਾਂਦੀ ਹੈ। ਇਸ ਵਾਰੀ ਪੂਰਾ ਹਫਤੇ ਤੋਂ ਉੱਪਰ ਹੋ ਗਿਆ ਆਰਡਰ ਕਰੇ ਨੂੰ। ਤੇ ਇਹ ਦੇਖੋ, ਮੈਂ ਇਹਦੀ ਅਨਬਾਕਸਿੰਗ ਕਰਨ ਲੱਗੀ ਹੈਗੀ। ਇਹ ਇਸ ਤਰ੍ਹਾਂ ਪੈਕਿੰਗ ਦੇ ਵਿੱਚ ਹੁੰਦਾ। ਜਦੋਂ ਵੀ ਆਪਾਂ ਕੋਈ ਚੀਜ਼ ਮੰਗਵਾਉਣੀ ਆ ਫਲਿੱਪਕਾਰਟ ਤੋਂ ਜਾਂ meesho ਤੋਂ, ਆਪਾਂ ਨੂੰ ਇਸ ਤਰ੍ਹਾਂ ਹੀ ਪੈਕਿੰਗ ਦੇ ਵਿੱਚ ਮਿਲਦੀ ਹੈਗੀ। ਪੈਕਿੰਗ ਹੈ ਜਿਹੜੀ ਕਵਰ ਦੇ ਵਿੱਚ, ਮਤਲਬ ਵੀ ਜਿਹਦੇ ਵਿੱਚ ਪਾਇਆ ਹੋਇਆ ਹੈਗਾ tripod, ਉਹਦੇ ਉੱਤੋਂ ਦੀ ਇਹ ਗੱਤੇ ਦੀ ਪੈਕਿੰਗ ਕੀਤੀ ਵੀ ਹੈ ਤੇ ਨਾਲ ਇਹਨੂੰ ਲੈਮੀਨੇਸ਼ਨ ਕੀਤਾ ਹੋਇਆ। ਤੇ ਇਹਨੂੰ ਆਪਾਂ ਕੈਂਚੀ ਦੀ ਹੈਲਪ ਲੈ ਕੇ ਤੇ ਇਹਨੂੰ ਆਪਾਂ ਖੋਲ੍ਹਦੇ ਹਾਂ, ਦੇਖਦੇ ਹਾਂ ਫਿਰ ਇਹਦੇ ਵਿੱਚੋਂ ਕਿਸ ਤਰ੍ਹਾਂ ਦਾ ਆਪਣਾ tripod ਨਿਕਲਦਾ ਹੈ। ਇੱਕ ਮੈਂ ਜਿਹੜਾ ਆਰਡਰ ਕੀਤਾ ਸੀ, ਇੱਕ ਹਲਕਾ ਫੁਲਕਾ ਜਿਹਾ tripod ਹੈ। ਇੱਕ ਵਾਰੀ ਆਪਾਂ ਇਸੇ ਨਾਲ ਹੀ ਕੰਮ ਚਲਾ ਰਹੇ ਹੈਗੇ, ਜ਼ਿਆਦਾ ਵੱਡਾ ਹਾਲੇ ਮੈਂ ਨਹੀਂ ਲਿਆ। ਪਹਿਲਾਂ ਵੀ ਮੈਂ ਇਸ ਤਰ੍ਹਾਂ ਦਾ ਯੂਜ਼ ਕਰ ਚੁੱਕੀ ਹਾਂ, ਕਾਫੀ ਮਤਲਬ ਵਧੀਆ ਰਿਹਾ ਹੈਗਾ ਯੂਜ਼ ਦੇ ਵਿੱਚ। ਵੈਸੇ ਜਦੋਂ ਪਬਲਿਕ ਦੇ ਵਿੱਚ ਆਪਾਂ ਕੋਈ ਵੀ ਵੀਡੀਓ ਸ਼ੂਟ ਕਰਦੇ ਹਾਂ, ਉਦੋਂ ਤਾਂ ਆਪਾਂ ਇਸ ਤਰ੍ਹਾਂ ਹੀ ਕਰ ਲੈਂਦੇ ਹੁੰਦੇ ਹੈਗੇ, ਹੱਥ ਦੇ ਵਿੱਚ ਮੋਬਾਈਲ ਫੜ ਕੇ। ਤੇ ਜਦੋਂ ਆਪਾਂ ਨੂੰ ਕੁਕਿੰਗ ਵੀਡੀਓ ਸ਼ੂਟ ਕਰਨੀਆਂ ਪੈਂਦੀਆਂ ਨੇਗੀਆਂ ਤਾਂ ਉਦੋਂ ਇਸ tripod ਦੀ ਆਪਾਂ ਨੂੰ ਜ਼ਰੂਰਤ ਪੈਂਦੀ ਹੈ। ਤੇ ਹੁਣ ਕਿੰਨੇ ਦਿਨਾਂ ਤੋਂ ਮੇਰਾ tripod ਖਰਾਬ ਸੀ ਤੇ ਮੈਂ ਕੁਕਿੰਗ ਵੀਡੀਓ ਨੂੰ ਵੀ ਅਵਾਇਡ ਕਰੀ ਜਾਂਦੀ ਸੀ ਕਰਨ ਤੋਂ, ਸ਼ੂਟ ਕਰਨ ਤੋਂ। ਤੇ ਫਿਰ ਹੁਣ ਚਲੋ ਆ ਗਿਆ ਆਪਣਾ tripod ਤੇ ਆਪਾਂ ਹੁਣ ਜਿਵੇਂ ਦੀ ਆਪਾਂ ਨੂੰ ਲੋੜ ਆ ਉਵੇਂ ਦੀਆਂ ਆਪਾਂ ਵੀਡੀਓ ਸ਼ੂਟ ਕਰ ਸਕਦੇ ਹਾਂ। ਤੇ ਇਹ ਇੱਕ ਤਰ੍ਹਾਂ ਦੀ ਇੱਕ ਸੈਲਫੀ ਸਟਿੱਕ ਵੀ ਹੁੰਦੀ ਹੈਗੀ ਤੇ ਜਿਵੇਂ ਮਰਜ਼ੀ ਵੀ ਆਪਾਂ ਇਹਨੂੰ ਯੂਜ਼ ਕਰ ਲਓ, ਸੈਲਫੀ ਸਟਿੱਕ ਦੇ ਤੌਰ 'ਤੇ ਕਰ ਲਓ ਚਾਹੇ tripod ਦੇ। ਤੇ ਆਹ ਇੱਕ USB cable ਹੈਗੀ ਇਹਦੇ tripod ਦੇ ਉੱਪਰ ਹੈ ਜਿਹੜੀ ਇੱਕ ਲਾਈਟ ਹੈ ਛੋਟੀ ਜੀ, ਮੈਨੂੰ ਲੱਗਦਾ ਉਸੇ ਨੂੰ ਹੀ ਚਾਰਜ ਕਰਨ ਵਾਸਤੇ ਹੋਣਾ, ਕਿਉਂਕਿ ਪਹਿਲਾਂ ਵਾਲਾ ਜਿਹੜਾ tripod ਸੀ ਉਹ ਬਿਨਾਂ ਲਾਈਟ ਤੋਂ ਸੀਗਾ। ਇਸ ਵਾਰੀ ਇਹ ਜਿਹੜੇ ਫਲੈਸ਼ ਵਗੈਰਾ ਲੱਗੀ ਵੀ ਹੈ ਉੱਪਰ ਤੇ ਉਹ ਵਾਲਾ ਆਇਆ ਹੈਗਾ। ਤੇ ਹੁਣ ਆਪਾਂ ਦੇਖਦੇ ਹਾਂ ਖੋਲ੍ਹ ਕੇ ਕਿਵੇਂ ਦੀ ਇਹਦੇ ਵਿੱਚ ਜਾਨ ਹੈਗੀ। ਜ਼ਿਆਦਾ ਵਧੀਆ ਉਹਦੇ ਨਾਲੋਂ ਕਿ ਇਹ ਥੋੜ੍ਹਾ ਜਿਹਾ ਲੋ ਹੈ ਕੁਆਲਿਟੀ ਦੇ ਵਿੱਚ। ਉੱਪਰੋਂ ਜਿਹੜੀ ਲਾਈਟ ਹੈ ਉਹਨੂੰ ਕਵਰ ਕੀਤਾ ਹੋਇਆ। ਜਿਹੜੀ ਆ ਸਟੈਂਡ ਹੈਗਾ ਵਿਚਕਾਰ, ਇਹਦੇ ਵਿੱਚ ਆਪਾਂ ਮੋਬਾਈਲ ਫਿੱਟ ਕਰ ਸਕਦੇ ਹਾਂ। ਤੇ ਇਹਦੇ ਜਿਹੜੇ ਆ ਹੁੰਦੇ ਆ ਸਟੈਂਡ ਜੇ, ਡੰਡੇ ਜੇ, ਇਹਦੇ ਖੋਲ੍ਹ ਕੇ ਜਿੰਨਾ ਆਪਾਂ ਨੂੰ ਲੋੜ ਆ ਉਨਾ ਵੱਧ ਘੱਟ ਆਪਾਂ ਇਹਨੂੰ ਖੋਲ੍ਹ ਕੇ ਸਟੈਂਡ ਨੂੰ ਉਨੇ ਥਾਈਂ ਸੈੱਟ ਕਰ ਸਕਦੇ ਹੈਗੇ ਆਪਦਾ, ਜਿੰਨਾ ਆਪਾਂ ਨੂੰ ਸੈਟਿੰਗ ਦੀ ਲੋੜ ਹੈਗੀ। ਇਹ ਵੇਖੋ, ਇਸ ਤਰ੍ਹਾਂ ਇਹਦਾ ਸਟੈਂਡ ਬਣ ਜਾਂਦਾ ਹੈਗਾ। ਤੇ ਲਾਈਟ ਹੈ, ਇਹ ਆਪਾਂ ਦੇਖਾਂਗੇ ਕਿਵੇਂ ਚੱਲਦੀ ਹੈ। ਵਿੱਚ ਇਹਦੇ ਇੱਕ ਉਹ ਹੁੰਦਾ ਹੈਗਾ ਰਿਮੋਟ ਜਾਂ, ਉਹਦੇ ਨਾਲ ਆਪਾਂ ਫੋਟੋ ਖਿੱਚ ਸਕਦੇ ਹਾਂ, ਵੀਡੀਓ ਸਟਿਲ ਕਰ ਸਕਦੇ ਹਾਂ, ਔਨ ਕਰ ਸਕਦੇ ਹਾਂ।
ਤੇ ਆ USB cable ਨਾਲ ਆਪਾਂ ਇਹਨੂੰ ਚਾਰਜ ਕਰ ਲਾਂਗੇ। ਹੌਲੀ ਹੌਲੀ ਆਪਾਂ ਨੂੰ ਇਹਦੇ ਸਾਰੇ ਫੰਕਸ਼ਨ ਹੈ ਜਿਹੜੇ ਸਮਝ ਆ ਜਾਣਗੇ, ਇੱਕ ਵਾਰੀ ਤਾਂ ਆਪਾਂ ਨੂੰ ਸਮਝ ਨਹੀਂ ਆਉਂਦੇਗੇ ਦੇਖ ਕੇ। ਤੇ ਇਹ ਮੇਰਾ ਪਹਿਲਾਂ ਵਾਲਾ, ਇਹਦੀ ਇੱਕ ਆਹ ਜਿਹੜੀ ਸਟੈਂਡ ਵਾਲੀ ਹੈ ਲੱਤ ਜੀ ਇਹਦੀ, ਇਹ ਟੁੱਟ ਗਈ ਸੀਗੀ। ਤੇ ਇੱਕ ਇਹਦਾ ਜਿਹੜਾ ਮੋਬਾਇਲ ਨੂੰ ਫਿੱਟ ਕਰਕੇ ਰੱਖਣ ਵਾਲਾ ਸੀਗਾ ਵੀ ਜਿੱਥੇ ਆਪਾਂ ਨੂੰ ਸੈੱਟ ਆਉਂਦਾ ਉੱਥੇ ਕਰ ਦਈਏ, ਉਹ ਪੇਚ ਨਟ ਜਿਹੜਾ ਉਹ ਟੁੱਟ ਗਿਆ ਸੀਗਾ। ਇਹ ਇਸ ਕਰਕੇ ਹੁਣ ਮੇਰੇ ਬਹੁਤ ਹੀ ਜ਼ਿਆਦਾ ਜ਼ਰੂਰਤ ਦੀ ਚੀਜ਼ ਬਣ ਚੁੱਕੀ ਸੀਗੀ। ਇਹ ਹੈ ਨਵਾਂ, ਇਹ ਦੇਖੋ ਇਹਦੀ ਆਹ ਚੀਜ਼ ਨਵੇਂ ਦੀ ਦੇਖ ਲਈ ਤੁਸੀਂ, ਪੁਰਾਣੇ ਦੀ ਆਹ ਚੀਜ਼ ਟੁੱਟ ਗਈ ਸੀਗੀ। ਉਹ ਸੈਲਫੀ ਸਟਿੱਕ ਦੇ ਤੌਰ 'ਤੇ ਆਪਾਂ ਇਹਨੂੰ ਵਰਤ ਸਕਦੇ ਹਾਂ, ਪਰ ਇਹਨੂੰ ਸਟੈਂਡਿੰਗ ਕਰਕੇ ਇਹ ਨਹੀਂ ਕਰ ਸਕਦੇ। ਐਸੇ ਕਰਕੇ ਫਿਰ ਆਪਾਂ ਨਵਾਂ ਟਰਾਈਪੋਡ ਹੈ ਜਿਹੜਾ ਔਡਰ ਕੀਤਾ ਤੇ ਅੱਜ ਆਪਣੇ ਕੋਲ ਇਹ ਪਹੁੰਚਿਆ। ਦੇਖਣ ਨੂੰ ਤਾਂ ਵਧੀਆ ਲੱਗੀ ਜਾਂਦਾ, ਬਾਕੀ ਯੂਜ਼ ਕਰਿਆ ਹੀ ਪਤਾ ਲੱਗੂਗਾ ਵੀ ਇਹ ਕਿੱਦਾਂ ਦਾ ਹੈਗਾ। ਬਾਕੀ ਜੇ ਤੁਸੀਂ ਵੀ ਮੰਗਵਾਉਣਾ ਹੋਵੇ, ਜੇ ਤੁਹਾਨੂੰ ਹਲਕੇ ਫੁਲਕੇ ਕੰਮਾਂ ਵਾਸਤੇ ਚਾਹੀਦਾ ਤਾਂ ਤੁਸੀਂ ਇਹੋ ਜਿਹੀ ਚੀਜ਼ ਨੂੰ ਔਡਰ ਕਰ ਸਕਦੇ ਹੋ। ਜ਼ਿਆਦਾ ਇਹਦਾ ਪ੍ਰਾਈਸ ਵੀ ਨਹੀਂ ਅਤੇ ਜ਼ਿਆਦਾ ਇਹ ਉਹ ਵੀ ਨਹੀਂ ਹੈਗਾ ਗਾ ਵੀ ਆਪਣੀ ਪਹੁੰਚ ਤੋਂ ਬਾਹਰ ਹੈ ਜਾਂ ਆਪਾਂ ਨੂੰ ਕੋਈ ਉਹ ਹੈਗਾ ਵੀ ਮੰਗਵਾ ਲਿਆ ਤਾਂ ਇਹ ਵਧੀਆ ਜਿੰਨੀ ਦੇਰ ਵੀ ਚੱਲ ਗਿਆ ਵਧੀਆ ਹੀ ਵਧੀਆ। ਮੈਂ ਪਹਿਲਾਂ ਵਾਲਾ 2 ਸਾਲ ਵਰਤਿਆ, ਇਸੇ ਸੇਮ ਪ੍ਰਾਈਸ ਦਾ ਸੀਗਾ। ਅਤੇ ਤੁਸੀਂ ਵੀ ਇਸ ਤਰ੍ਹਾਂ ਦੀ ਚੀਜ਼ ਨੂੰ ਔਡਰ ਕਰਕੇ ਮੰਗਾਓ ਅਤੇ ਆਪਣਾ ਕੰਮ ਚਲਾਓ। ਜੇ ਤੁਸੀਂ YouTube 'ਤੇ ਵੀਡੀਓ ਪਾਉਣੀ ਹੈ ਜਾਂ ਕਿਸੇ ਵੀ ਚੀਜ਼ 'ਤੇ ਵੀਡੀਓ ਪਾਉਣੀ ਹੈ ਤਾਂ ਇਸ ਨਾਲ ਤੁਸੀਂ ਸ਼ੂਟ ਕਰਕੇ ਆਸਾਨੀ ਨਾਲ ਤੁਸੀਂ ਵੀਡੀਓ ਬਣਾ ਸਕਦੇ ਹੋ, ਇੱਕ ਥਾਂ 'ਤੇ ਸਟਿਲ ਕਰਕੇ ਰੱਖ ਸਕਦੇ ਹੋ, ਜਿਵੇਂ ਮਰਜ਼ੀ ਇਹ ਆਪਦੇ ਕੰਮ ਦੇ ਵਿੱਚ ਲਓ। ਬਾਕੀ ਜੇ ਕਿਤੇ ਆਪਾਂ ਜਾਣਾ ਆਉਣਾ, ਕੈਰੀ ਕਰਕੇ ਲੈ ਕੇ ਜਾਣਾ ਤਾਂ ਵੀ ਲਿਜਾ ਸਕਦੇ ਹਾਂ। ਕੈਰੀ ਕਰਨਾ ਵੀ ਬਹੁਤ ਸੌਖਾ, ਸਾਰਾ ਫੋਲਡ ਹੋ ਜਾਂਦਾ ਇੱਕ ਤਰ੍ਹਾਂ, ਇੱਕ ਛੋਟੀ ਜਿਹੀ ਸਟਿੱਕ ਬਣ ਜਾਂਦੀ ਹੈਗੀ। ਜਿੱਦਾਂ ਆਪਾਂ ਜਿੰਨਾ ਭਾਰ ਮੋਬਾਇਲ ਦਾ ਹੁੰਦਾ ਉਨਾ ਹੀ ਭਾਰ ਇਸ ਦਾ ਹੁੰਦਾ ਹੈਗਾ। ਆਸਾਨੀ ਨਾਲ ਆਪਾਂ ਇਹਨੂੰ ਆਪਦੇ ਹੈਂਡਬੈਗ ਦੇ ਵਿੱਚ ਪਾ ਕੇ ਇੱਧਰ ਉੱਧਰ ਕਿਤੇ ਵੀ ਲਿਜਾ ਸਕਦੇ ਹਾਂ। ਬਾਕੀ ਜੇ ਆਪਾਂ ਨੂੰ ਨਾ ਵੀ ਪਸੰਦ ਹੋਵੇ ਤਾਂ ਆਪਣੇ ਇਹਦੇ ਵਿੱਚ ਦੱਸੀ ਹੁੰਦੀ ਆਪਾਂ ਨੂੰ ਟਾਈਮ ਲਿਮਟ ਵੀ ਤੁਸੀਂ ਇੰਨੇ ਦਿਨਾਂ ਦੇ ਵਿੱਚ ਇਹਨੂੰ ਵਾਪਸ ਵੀ ਕਰ ਸਕਦੇ ਹੋ, ਦੁਬਾਰਾ ਹੋਰ ਵੀ ਔਡਰ ਕਰ ਸਕਦੇ ਹੋ। ਤੇ ਇਹ ਸੀ ਅੱਜ ਦੀ ਛੋਟੀ ਜਿਹੀ ਵੀਡੀਓ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਜੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਮੇਰੇ ਵੱਲੋਂ
ਸਤਿ ਸ਼੍ਰੀ ਅਕਾਲ, ਬਾਏ ਬਾਏ।